ਤੇ ਭਾਜੀ, ਕਿੰਨਾ ਟਾਈਮ ਹੋ ਗਿਆ ਆਪਣੇ ਨੂੰ ਇਹ ਕੰਮ ਕਰਦਿਆਂ ਨੂੰ?
ਤੇ ਭਾਈ ਕੰਮ ਕਰਨ ਦੋ ਢਾਈ ਸਾਲ ਹੋ ਚੱਲੇ ਆ ਜੀ।
ਅੱਛਾ, ਦੋ ਢਾਈ ਸਾਲ ਹੋ ਗਏ ਇੱਥੇ ਕੰਮ ਕਰਦਿਆਂ ਨੂੰ।
ਹਾਂਜੀ।
ਤੇ ਕਿਵੇਂ ਪੰਜਾਬੀ ਵੀਰਾਂ ਦਾ ਇੱਥੇ ਸਾਥ ਮਿਲਣ ਡਿਆ ਕਿ ਨਹੀਂ ਤੁਹਾਨੂੰ?
ਭਾਈ ਬਹੁਤ ਪਿਆਰ ਮਿਲਦਾ ਪਿਆ ਅੰਮ੍ਰਿਤਸਰ ਲੋਕਾਂ ਦਾ।
ਠੀਕ ਆ। ਤੇ ਭਾਜੀ, ਹੁਣ ਸਾਨੂੰ ਕਿਹੜਾ ਬਰਗਰ ਤਿਆਰ ਕਰਕੇ ਵਿਖਾਓਗੇ?
ਭਾਈ ਤੁਹਾਨੂੰ ਰੈਸਟੋਰੈਂਟ ਸਟਾਈਲ ਬਰਗਰ ਦੇ ਰਿਹਾ ਤੁਹਾਨੂੰ।
ਠੀਕ ਆ ਭਾਜੀ।
ਉਹਦੇ ਵਿੱਚ ਲੈਟਸ, ਤੰਦੂਰੀ ਸੌਸ, ਆਈਸਬਰਗ, ਤਿੰਨੇ ਚੀਜ਼ਾਂ ਪਾਈ ਦੀਆਂ।
ਓਕੇ। ਤੇ ਓਕੇ,
ਬਾਕੀ ਇਹ ਸਲਾਦ ਪੈਂਦਾ, ਟਮਾਟਰ, ਖੀਰਾ, ਪਿਆਜ਼।
ਠੀਕ ਆ। ਤੇ ਚਲੋ ਤੁਹਾਨੂੰ ਕਰਕੇ ਦਿਖਾਓ ਹੁਣ ਤਿਆਰ।
ਲੋ ਭਾਜੀ ਲੋ, ਤੁਹਾਡਾ ਬਰਗਰ ਲਾ ਰਹੇ ਆ ਜਿਹਦੀ ਸਪੈਸ਼ਲ ਟਿੱਕੀ ਲਾਈ ਦੀ ਆਲੂ ਵਾਲੀ।
ਠੀਕ ਆ ਵੀਰ ਜੀ। ਓਕੇ ਵੀਰ ਜੀ।
ਸੀਲ ਵਾਲਾ ਬਰਗਰ ਲਾਈਦਾ ਭਾਜੀ।
ਠੀਕ ਆ।
ਇਹ ਮੱਖਣ ਲੱਗ ਰਿਹਾ ਬਰਗਰ ਤੇ।
ਇਹ ਉੱਪਰ ਇਹਦੇ ਮੱਖਣ ਆ ਗਿਆ।
ਹਾਂਜੀ, ਬਰਗਰ ਤੇ ਦੋਨੇ ਸਾਈਡ ਤੇ ਲਾਈਦਾ।
ਠੀਕ ਆ ਵੀਰ ਜੀ। ਠੀਕ ਆ। ਇਹ ਤੋਂ ਕਿੰਨੇ ਦੇ ਕਿੰਨੇ ਵਜੇ ਤੱਕ ਹੁੰਦੇ ਇੱਥੇ?
ਭਾਈ ਚਾਰ ਵਜੇ ਲੱਗ ਰਿਹਾ ਦਸ ਵਜੇ ਤੱਕ,
ਅੱਛਾ, ਚਾਰ ਵਜੇ ਤੋਂ ਲੈ ਕੇ ਦਸ ਵਜੇ ਤੱਕ।
ਦਸ ਵਜੇ ਤੱਕ।
ਠੀਕ ਆ।
ਆਹ ਸਾਡੇ ਰੋਲ ਸਪਰਿੰਗ ਰੋਲ ਚੈੱਕ ਕਰ ਸਕਦੇ ਹੋ।
ਓਕੇ ਵੀਰੇ, ਮਾੜਾ ਸਾਈਡ। ਇਹ ਆ ਗਏ ਆਪਣੇ ਸਪਰਿੰਗ ਰੋਲ।
ਹਾਂਜੀ ਭਾਜੀ,
ਠੀਕ ਹੈ। ਜਿਹੜੇ ਆਪਣੇ ਬਰਗਰ ਦਾ ਪ੍ਰਾਈਸ ਕੀ ਜੇ?
ਬਰਗਰ ਭਾਈ ਇਹ ਰੈਸਟੋਰੈਂਟ ਸਟਾਈਲ ਆ, ਉਹ ਚਾਲੀ ਰੁਪਏ ਦਾ, ਤੇ ਜਿਹੜਾ ਦੇਸੀ ਬਰਗਰ ਆ, ਬਰਗਰ ਸੇਮ ਹੀ ਆ, ਸੌਸ ਤੇ ਸਲਾਦ ਦਾ ਫਰਕ ਆ, ਉਹ ਤੀਹ ਰੁਪਏ ਦਾ।
ਠੀਕ ਆ। ਹਾਂਜੀ, ਓਕੇ, ਠੀਕ ਆ। ਠੀਕ ਆ ਭਾਜੀ। ਇਹ ਆ ਗਏ ਡਰੈਗਨ ਰੋਲ ਆਪਣੇ ਭਾਜੀ।
ਹਾਂਜੀ,
ਠੀਕ ਆ। ਇਹ ਡਰੈਗਨ ਰੋਲ ਦਾ ਕੀ ਪ੍ਰਾਈਸ ਜੇ?
ਇਹ ਚਾਲੀ ਰੁਪਏ ਦੀ ਪਲੇਟ, ਵੀਹ ਰੁਪਏ ਦਾ,
ਅੱਛਾ, ਚਾਲੀ ਰੁਪਏ ਦੀ ਪਲੇਟ।
ਚਾਲੀ ਦੀ ਪਲੇਟ ਆ ਜੀ।
ਓਕੇ ਭਾਜੀ, ਫੇਮਸ ਕਰ ਦਿਓ ਕਰੀ ਹੁਣ।
ਹਾਂਜੀ ਹਾਂਜੀ, ਲਓ ਵੀਰੇ, ਆਹ ਇਹ ਮਿਓਨੀਜ਼, ਵਾਈਟ ਮਿਓਨੀਜ਼, ਇਹ ਤੀਹ ਵਾਲੇ ਬਰਗਰ ਚ।
ਭਾਜੀ, ਇਹ ਕੀ ਆ ਗਿਆ ਉੱਪਰ? ਠੀਕ ਆ ਭਾਜੀ। ਓਕੇ,
ਇਹ ਤੰਦੂਰੀ ਮਿਓਨੀਜ਼ ਜਿਹੜੀ ਖੁਦ ਤਿਆਰ ਕਰੀ ਦੀ ਆ, ਇਹ ਚਾਲੀ ਵਾਲੇ ਬਰਗਰ ਚ।
ਠੀਕ ਹੈ ਵੀਰ ਜੀ। ਅੱਛਾ, ਘਰ ਵਿੱਚ ਹੀ ਤਿਆਰ ਹੁੰਦੀ ਹੈ।
ਹਾਂਜੀ, ਤੀਹ ਵਾਲੇ ਚ ਬੰਦ ਗੋਭੀ ਆ ਗਈ।
ਠੀਕ ਆ। ਅੱਛਾ, ਇਹ ਚਾਲੀ ਵਾਲਾ। ਠੀਕ ਆ। ਅੱਛਾ, ਤੀਹ ਵਾਲੇ ਬਰਗਰ ਦੇ ਵਿੱਚ ਬੰਦ ਗੋਭੀ।
ਹਾਂਜੀ, ਜਿਹੜਾ ਚਾਲੀ ਵਾਲੇ ਉਹਦੇ 'ਚ ਆ ਗਈ ਲੈਟਸ।
ਅੱਛਾ,
ਇਹ ਆਈਸਬਰਗ ਆ।
ਠੀਕ ਆ।
ਇਸ ਤੋਂ ਬਾਅਦ ਆ ਗਿਆ ਲੈਟਸ ਦਾ, ਇਹ ਲੈਟਸ ਆ ਗਈ ਭਾਜੀ।
ਓਕੇ ਵੀਰ ਜੀ।
ਇਹ ਵੀ ਰੋਜ਼ ਫਰੈਸ਼ ਲੈ ਕੇ ਆਈਦੀ ਆ।
ਅੱਛਾ, ਰੋਜ਼ ਦੀ ਰੋਜ਼ ਫਰੈਸ਼ ਹੀ ਚੱਲਦਾ ਸਮਾਨ ਸਾਰਾ।
ਹਾਂਜੀ, ਰੋਜ਼ ਰੋਜ਼ ਲੈ ਕੇ ਆਈਦੀ।
ਠੀਕ ਆ। ਇਹ ਉੱਪਰ ਆ ਗਈ ਟਿੱਕੀ।
ਹਾਂਜੀ, ਟਿੱਕੀ ਆ ਗਈ ਭਾਜੀ।
ਠੀਕ ਆ ਭਾਜੀ।
ਕੋਈ ਗੱਲ ਨਹੀਂ, ਚਲੋ। ਫਿਰ ਆ ਗਿਆ ਭਾਈ ਖੀਰਾ,
ਖੀਰਾ ਆ ਗਿਆ,
ਫਿਰ ਆ ਗਿਆ ਭਾਈ ਟਮਾਟਰ।
ਫਿਰ ਆ ਗਿਆ ਉੱਪਰ ਟਮਾਟਰ। ਅੱਛਾ, ਇਹਦੇ ਉੱਪਰ ਵੀ ਲੱਗੂ ਨਾਲ ਫਿਰ ਦੁਬਾਰਾ। ਭਾਈ, ਜੇ ਕਿੰਨੇ ਖਾਣ ਵਾਸਤੇ ਉਹਨਾਂ ਦੇ ਕਿੱਥੇ ਆਵੇ?
ਇਹ ਭਾਈ ਕੋਟ ਮੀਤ ਸਿੰਘ ਤਰਨਤਾਰਨ ਰੋਡ, ਨਹਿਰ ਦੇ ਲਾਗੇ, ਪੁਲ ਦੇ ਥੱਲੇ ਬਿਲਕੁਲ।
ਠੀਕ ਆ। ਨਹਿਰ ਦੇ ਲਾਗੇ, ਪੁਲ ਦੇ ਥੱਲੇ।
ਹਾਂਜੀ, ਅੰਮ੍ਰਿਤਸਰ ਚ।
ਠੀਕ ਹੈ ਭਾਜੀ। ਆਪਣਾ ਭਾਜੀ ਕਾਰਡ ਦਾ ਕੀ ਨਾਮ ਹੈ?
ਇਹ ਜਸਮਹਿਕ ਫਾਸਟ ਫੂਡ ਭਾਜੀ, ਜਸਮਹਿਕ ਫਾਸਟ ਫੂਡ।
ਜਸ ਜਸਨੈਕ ਫਾਸਟ ਫੂਡ।
ਹਾਂਜੀ,
ਓਕੇ ਵੀਰ ਜੀ।
ਸਾਡੇ ਬਰਗਰ ਤਿਆਰ ਹੋ ਗਏ ਆ, ਉਹਦੇ ਨਾਲ ਸਾਡੇ ਰੋਲ ਵੀ ਤਿਆਰ ਹੋ ਗਏ ਨੇ।
ਓਕੇ ਵੀਰ ਜੀ। ਓਕੇ ਵੀਰ ਜੀ। ਭਾਜੀ, ਇਹ ਜਿਹੜਾ ਤੇਲ ਆ, ਇਹ ਕਿੰਨੇ ਚਿਰ ਬਾਅਦ ਤੁਸੀਂ ਚੇਂਜ ਕਰਦੇ ਯਾਰ?
ਇਹ ਭਾਜੀ ਦੋ ਦਿਨਾਂ ਬਾਅਦ ਚੇਂਜ ਹੋ ਜਾਂਦਾ।
ਦੋ ਦਿਨ ਬਾਅਦ ਚੇਂਜ ਹੋਊਗਾ। ਠੀਕ ਆ।
ਬਾਕੀ ਤੁਸੀਂ ਦੇਖ ਹੀ ਰਹੇ ਹੋ ਜੇ ਚੀਜ਼ ਫਰਾਈ ਹੋ ਫਰਾਈ ਹੋ ਰਹੀ ਆ।
ਓਕੇ, ਤੇਲ ਕਿਹੜਾ ਵਰਤਦੇ ਭਾਜੀ ਤੁਸੀਂ?
ਤੇਲ ਭਾਜੀ ਵਰਤੀ ਦਾ ਆ ਜੇ ਨਿਊਟਰੇਲਾ ਸੋਇਆਬੀਨ।
ਓਕੇ ਭਾਜੀ।
ਪਹਿਲਾਂ ਵਰਤੀ ਦਾ ਸੀ ਰੁਚੀ ਗੋਲਡ, ਉਹ ਬੰਦ ਕਰਤਾ ਹੁਣ।
ਠੀਕ ਆ ਵੀਰ ਜੀ।
ਬਟਰ ਪੇਪਰ 'ਚ ਬਰਗਰ ਪੈਕ ਕਰੀਦਾ।
ਓਕੇ ਭਾਜੀ।
ਸਿਲਵਰ ਫੋਇਲ ਨਹੀਂ ਯੂਜ਼ ਕਰਦਾ ਮੈਂ।
ਠੀਕ ਹੈ ਭਾਜੀ। ਲੋ ਜੀ, ਆਪਣਾ ਬਰਗਰ ਹੋ ਗਿਆ ਕੱਟ। ਬਰਗਰ ਦੇ ਨਾਲ ਆ ਗਈ Tomato sauce.
ਲਓ ਵੀਰੇ। ਆਹ ਤੁਸੀਂ ਚੈੱਕ ਕਰ ਸਕਦੇ ਹੋ, ਸਾਡਾ ਬਰਗਰ ਰੈਡੀ ਜੇ।
ਓਕੇ ਭਾਜੀ, ਬਰਗਰ ਆਪਣਾ ਹੋ ਗਿਆ। ਓਕੇ ਵੀਰ ਜੀ।
ਲਓ ਵੀਰੇ।
ਭਾਜੀ, ਦਾ ਕੀ ਪ੍ਰਾਈਸ ਸੀ ਬਰਗਰ ਦਾ?
ਇਹ ਚਾਲੀ ਵਾਲਾ ਰੈਸਟੋਰੈਂਟ ਸਟਾਈਲ ਬਰਗਰ।
ਠੀਕ ਹੈ ਭਾਜੀ, ਹੁਣ ਖਾ ਕੇ ਟੇਸਟ ਤੁਹਾਨੂੰ ਦੱਸਦੇ ਆ, ਟੇਸਟ ਦਾ ਕਰਕੇ ਬਰਗਰ ਕਿਵੇਂ ਦਾ, ਤੇ ਫਿਰ ਤੁਹਾਨੂੰ ਰਿਵਿਊ ਦਿੰਦੇ ਆ। ਓਕੇ।
Thank you ਵੀਰੇ।